ਦੇ ਲਈ ਤੇ ਉਹਨਾਂ ਸਟੂਡੈਂਟਸ ਦੇ ਲਈ ਜੋ ਕੈਨੇਡਾ ਜਾਣ ਦੇ ਇੱਛੁਕ ਨੇ। ਕੈਨੇਡਾ ਦੀ ਰਾਹ ਹੁਣ ਹੋਰ ਜ਼ਿਆਦਾ ਔਖੀ ਹੁੰਦੀ, ਟਫ ਹੁੰਦੀ ਵਿਖਾਈ ਦੇ ਰਹੀ ਹੈ। ਜਿਵੇਂ ਵਿਦੇਸ਼ੀ ਵਿਦਿਆਰਥੀਆਂ ਦੀ ਆਮਦ ਤੇ ਕੈਨੇਡਾ ਦੀ ਇੱਕ ਹੋਰ ਕੈਂਚੀ ਵੇਖਣ ਨੂੰ ਮਿਲੀ ਹੈ। 2025 ਦੇ ਵਿੱਚ 45% ਘੱਟ ਸਟੂਡੈਂਟ ਵੀਜ਼ਾ ਦੇਵੇਗਾ ਕੈਨੇਡਾ। 35% ਕਟੌਤੀ ਨੂੰ ਵਧਾ ਕੇ 45% ਕਰ ਦਿੱਤਾ ਗਿਆ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਟਵੀਟ ਕਰਕੇ ਇਹ ਜਾਣਕਾਰੀ ਸਾਂਝੀ ਕੀਤੀ ਅਤੇ ਕਿਹਾ ਕਿ ਵਿਦਿਆਰਥੀਆਂ ਦਾ ਗਲਤ ਫਾਇਦਾ ਚੁੱਕਣ ਵਾਲੇ ਮਾੜੇ ਅਨਸਰਾਂ ਤੇ ਲਗਾਮ ਲਾਉਣੀ ਜ਼ਰੂਰੀ ਹੈ। ਪਿਛਲੇ ਮਹੀਨੇ ਕੈਨੇਡਾ ਨੇ ਅਸਥਾਈ ਕਾਮਿਆਂ ਦੀ ਗਿਣਤੀ ਘੱਟ ਕਰਨ ਦਾ ਐਲਾਨ ਕੀਤਾ ਸੀ। ਜਨਵਰੀ ਦੇ ਵਿੱਚ ਸਟੂਡੈਂਟ ਵੀਜ਼ਾ ਦੇ ਲਈ ਜ਼ਰੂਰੀ ਕਾਸਟ ਆਫ ਲਿਵਿੰਗ ਫੀਸ ਨੂੰ ਡਬਲ ਕਰ ਦਿੱਤਾ ਗਿਆ ਸੀ। ਸੋ ਤੁਹਾਨੂੰ ਦੱਸ ਦਈਏ, ਕੈਨੇਡਾ ਵੱਲੋਂ ਭਾਵੇਂ ਤਰਕ ਜੋ ਮਰਜ਼ੀ ਦਿੱਤੇ ਜਾਂਦੇ ਹੋਣ, ਪਰ ਕੈਨੇਡਾ ਸਰਕਾਰ ਚਾਹੁੰਦੀ ਹੈ ਕਿ ਜਿਹੜੇ ਉਹਨਾਂ ਦੇ ਲੋਕਲ ਕਾਮੇ ਨੇ, ਉਹਨਾਂ ਨੂੰ ਹੋਰ ਜ਼ਿਆਦਾ ਵੱਧ ਤੋਂ ਵੱਧ ਜੌਬਸ ਦਿੱਤੀਆਂ ਜਾਣ, ਕਿਉਂਕਿ ਜਿਸ ਢੰਗ ਦੇ ਨਾਲ ਪੂਰੇ ਵਿਸ਼ਵ ਭਰ ਤੋਂ ਵਿਦਿਆਰਥੀ ਕੈਨੇਡਾ ਦੇ ਵਿੱਚ ਪੜ੍ਹਨ ਜਾਂਦੇ ਨੇ, ਉਹ ਵਿਦਿਆਰਥੀ ਉਸ ਤੋਂ ਬਾਅਦ ਉੱਥੇ EMPLOYMENT ਹਾਸਲ ਕਰਦੇ ਨੇ, ਤਾਂ ਕੈਨੇਡਾ ਨੂੰ ਇਹ ਡਰ ਸਤਾ ਰਿਹਾ ਕਿ ਇੱਥੇ EMPLOYMENT ਘਟੇਗੀ। ਸੋ ਕੈਨੇਡਾ ਸਰਕਾਰ ਨੇ ਇੱਕ ਹੋਰ ਕੈਂਚੀ ਚਲਾਈ ਹੈ ਵਿਦੇਸ਼ਾਂ ਤੋਂ ਆਉਣ ਵਾਲੇ ਕਾਮਿਆਂ ਅਤੇ ਸਟੂਡੈਂਟਸ ਦੇ ਲਈ। ਤੇ ਇਸੇ ਸੰਬੰਧੀ ਜਾਣਕਾਰੀ ਦਿੰਦਿਆਂ Justin Trudeau, Canadian PM Justin Trudeau ਨੇ ਕੀ ਕੁਝ ਲਿਖਿਆ, ਤੁਹਾਨੂੰ ਦੱਸਦੇ ਹਾਂ। ਉਹਨਾਂ ਲਿਖਿਆ ਕਿ ਅਸੀਂ ਇਸ ਸਾਲ 35% ਘੱਟ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਪਰਮਿਟ ਦੇ ਰਹੇ ਹਾਂ। ਅਗਲੇ ਸਾਲ ਇਹ ਗਿਣਤੀ 10% ਹੋਰ ਘਟ ਜਾਵੇਗੀ। ਇਮੀਗ੍ਰੇਸ਼ਨ ਸਾਡੀ ਆਰਥਿਕਤਾ ਦੇ ਲਈ ਇੱਕ ਲਾਭ ਹੈ, ਪਰ ਜਦ ਮਾੜੇ ਅਨਸਰ ਸਿਸਟਮ ਦੀ ਦੁਰਵਰਤੋਂ ਕਰਨਗੇ ਅਤੇ ਵਿਦਿਆਰਥੀਆਂ ਦਾ ਫਾਇਦਾ ਚੁੱਕਣਗੇ ਤਾਂ ਅਸੀਂ ਕਾਰਵਾਈ ਕਰਾਂਗੇ। ਸੋ ਇਸ ਗੱਲ ਨੂੰ ਮੰਨਦੇ ਜ਼ਰੂਰ ਨਜ਼ਰ ਆ ਰਹੇ ਨੇ ਕਿ ਵਿਦਿਆਰਥੀ ਅਤੇ ਵਿਦੇਸ਼ਾਂ ਤੋਂ ਆਉਣ ਵਾਲੇ ਕਾਮੇ ਕਿੰਨੇ ਜ਼ਰੂਰੀ ਨੇ ਕੈਨੇਡਾ ਦੇ ਲਈ, ਪਰ ਫਿਰ ਵੀ ਜਸਟਿਨ ਟਰੂਡੋ ਵੱਲੋਂ, ਕੈਨੇਡੀਅਨ ਗਵਰਨਮੈਂਟ ਵੱਲੋਂ ਇਹ ਸਖਤ ਕਦਮ ਚੁੱਕਣ ਦਾ ਲਿਆ ਗਿਆ ਫੈਸਲਾ। ਤਾਂ ਕੈਨੇਡਾ ਸਰਕਾਰ ਨੇ ਇੱਕ ਹੋਰ ਅਹਿਮ ਕਦਮ ਚੁੱਕਿਆ, ਜਿਸ ਦੇ ਨਾਲ ਵਿਦੇਸ਼ ਜਾਣ ਵਾਲੇ, ਕੈਨੇਡਾ ਜਾਣ ਵਾਲੇ ਵਿਦਿਆਰਥੀ ਅਤੇ ਕਾਮਿਆਂ ਨੂੰ ਹੋਰ ਜ਼ਿਆਦਾ ਮੁਸੀਬਤਾਂ ਦਾ ਸਾਹਮਣਾ ਜ਼ਰੂਰ ਕਰਨਾ ਪਵੇਗਾ। ਸੋ ਕੈਨੇਡਾ ਦੀ ਰਾਹ ਔਖੀ ਹੋ ਗਈ ਹੈ। ਸਟੂਡੈਂਟ ਵੀਜ਼ਾ ਤੇ ਕੈਨੇਡਾ ਦੇ ਵੱਡੇ ਐਲਾਨ। ਜਨਵਰੀ 'ਚ ਸਟੂਡੈਂਟ ਵੀਜ਼ਾ ਲਈ ਜ਼ਰੂਰੀ cost of living fees double ਕਰ ਦਿੱਤੀ ਗਈ ਸੀ। ਇਸ ਦੇ ਨਾਲ ਹੀ ਅਗਸਤ ਦੇ ਵਿੱਚ ਅਸਥਾਈ ਕਾਮਿਆਂ ਦੀ ਗਿਣਤੀ ਘੱਟ ਕਰਨ ਦਾ ਐਲਾਨ ਕੈਨੇਡੀਅਨ ਗਵਰਨਮੈਂਟ ਵੱਲੋਂ ਕੀਤਾ ਗਿਆ ਸੀ। ਇਸ ਦੇ ਨਾਲ ਹੀ ਕੈਨੇਡਾ ਸਰਕਾਰ ਵੱਲੋਂ ਲਗਾਤਾਰ ਇਸ ਸੰਬੰਧੀ ਕਦਮ ਚੁੱਕੇ ਜਾ ਰਹੇ ਨੇ। ਸਤੰਬਰ 2025 ਲਈ ਸਟੂਡੈਂਟ ਵੀਜ਼ਾ ਦੇ ਵਿੱਚ 45% ਕਟੌਤੀ ਦਾ ਐਲਾਨ ਕੀਤਾ ਗਿਆ। ਸੋ ਕੈਨੇਡਾ ਦੇ ਵਿੱਚ ਵਸਣ ਦਾ ਸੁਪਨਾ ਹੁਣ ਔਖਾ ਹੋਵੇਗਾ। ਕੈਨੇਡਾ ਦੇ ਵਿੱਚ ਨੌਕਰੀ ਕਰਨੀ ਹੁਣ ਹੋਰ ਵੀ ਜ਼ਿਆਦਾ ਮੁਸ਼ਕਲ ਹੋ ਜਾਵੇਗੀ। ਕੈਨੇਡੀਅਨ ਗਵਰਨਮੈਂਟ ਜਿਸ ਢੰਗ ਦੇ ਸਟੈਪ ਚੁੱਕ ਰਹੀ ਹੈ, ਅਸਥਾਈ ਨੌਕਰੀ ਕਰਨ ਵਾਲੇ ਵਿਦੇਸ਼ੀਆਂ ਦੀ ਗਿਣਤੀ ਘੱਟ ਕਰਨ ਦਾ ਐਲਾਨ ਕੈਨੇਡੀਅਨ ਗਵਰਨਮੈਂਟ ਨੇ ਕਰ ਦਿੱਤਾ ਹੈ। ਇਸ ਦੇ ਨਾਲ ਹੀ ਕੈਨੇਡੀਅਨ ਨੌਜਵਾਨਾਂ ਨੂੰ ਹੀ ਵੱਧ ਤੋਂ ਵੱਧ ਨੌਕਰੀਆਂ ਦਿੱਤੀਆਂ ਜਾਣ, ਇਹ ਕੈਨੇਡਾ ਦੀ ਸਰਕਾਰ ਦਾ ਇੱਕ ਟੀਚਾ ਸਮਝਿਆ ਜਾ ਸਕਦਾ ਹੈ। ਘੱਟ ਆਮਦਨ ਵਾਲੀ ਨੌਕਰੀਆਂ ਲਈ ਪਰਮਿਟ 2 ਸਾਲ ਤੋਂ ਘਟਾ ਕੇ ਸਿਰਫ 1 ਸਾਲ ਦੇ ਲਈ ਹੀ ਜਾਰੀ ਕੀਤਾ ਜਾਵੇਗਾ। ਖੇਤੀ, ਸਿਹਤ ਸੰਭਾਲ ਤੇ ਨਿਰਮਾਣ ਦੇ ਖੇਤਰ ਦੇ ਵਿੱਚ ਛੋਟ ਰਹੇਗੀ। ਜਿੱਥੇ ਬੇਰੋਜ਼ਗਾਰੀ 6% ਹੈ, ਉੱਥੇ ਵਿਦੇਸ਼ੀ ਕਾਮਿਆਂ ਨੂੰ ਕੰਮ ਨਹੀਂ ਦਿੱਤਾ ਜਾਵੇਗਾ। ਇਹ ਵੀ ਇੱਕ ਵੱਡਾ ਫੈਸਲਾ। ਕੈਨੇਡਾ 'ਚ ਕੰਮ ਕਰਨ ਵਾਲੇ ਹਜ਼ਾਰਾਂ ਵਿਦੇਸ਼ੀਆਂ ਦੇ ਉੱਪਰ ਇਸ ਦਾ ਅਸਰ ਪੈਂਦਾ ਵਿਖਾਈ ਦੇਵੇਗਾ। ਕੈਨੇਡਾ ਸਰਕਾਰ ਦੇ ਇਸ ਫੈਸਲੇ ਨਾਲ ਸਭ ਤੋਂ ਵੱਧ ਭਾਰਤੀ ਵਿਦਿਆਰਥੀ ਪ੍ਰਭਾਵਿਤ ਹੋਣਗੇ।
ਸੋ ਇਹ ਕੁਝ ਅਹਿਮ ਫੈਸਲੇ ਲਏ ਗਏ ਨੇ ਕੈਨੇਡੀਅਨ ਗਵਰਨਮੈਂਟ ਵੱਲੋਂ। ਹਰ ਸਾਲ 8 ਲੱਖ ਵਿਦਿਆਰਥੀ ਕੈਨੇਡਾ ਆਉਂਦੇ ਨੇ, ਜਿਨ੍ਹਾਂ ਦੇ ਵਿੱਚੋਂ 40% ਭਾਰਤੀ ਹੀ ਹੁੰਦੇ ਨੇ। ਸੋ ਇੱਕ ਵੱਡੀ ਗਿਣਤੀ ਭਾਰਤੀ ਵਿਦਿਆਰਥੀਆਂ ਦੀ ਹੁੰਦੀ ਹੈ। ਪੂਰੇ ਵਰਲਡ ਦੇ ਵਿੱਚੋਂ ਜਿਹੜੇ ਵਿਦਿਆਰਥੀ ਕੈਨੇਡਾ ਜਾਂਦੇ ਨੇ, 40% ਗਿਣਤੀ ਉਹਦੇ ਵਿੱਚੋਂ ਭਾਰਤੀ ਵਿਦਿਆਰਥੀਆਂ ਦੀ ਹੀ ਹੁੰਦੀ ਹੈ।
ਮਤਲਬ ਡਰ ਤਾਂ ਲੱਗਦਾ ਹੀ ਹੈ ਕਿ ਇੱਦਾਂ ਮਤਲਬ ਫੈਸਲੇ ਆ ਰਹੇ ਆ, ਮਤਲਬ ਇੰਨੇ ਵੀ ਨਹੀਂ, ਮਤਲਬ ਥੋੜ੍ਹਾ ਹੋਣਾ ਚਾਹੀਦਾ ਹੈਗਾ। ਡਰ ਤਾਂ ਲੱਗਦਾ ਹੀ ਆ, ਜਿੱਦਾਂ ਪੇਰੈਂਟਸ ਵੀ ਵਰੀ ਹੁੰਦੇ ਆ ਕਿ ਉਹ ਕਹਿੰਦੇ ਕਿ ਸੈਟਲ ਹੋਵੋ, ਬਾਹਰ ਜਾ ਕੇ ਬੱਚੇ ਇੱਦਾਂ ਦੀਆਂ ਚੇਂਜਸ ਹੁੰਦੇ ਤਾਂ ਫਿਰ ਡਰ ਤਾਂ ਲੱਗਦਾ ਹੀ ਓਬਵੀਅਸਲੀ।
ਪੇਰੈਂਟਸ ਬਹੁਤ ਜ਼ਿਆਦਾ ਵਰੀ ਹੁੰਦੇ ਇਸ ਚੀਜ਼ ਨੂੰ ਲੈ ਕੇ। ਸੋ I think ਕਿ ਗੌਰਮੈਂਟ ਨੂੰ ਸੋਚਣਾ ਚਾਹੀਦਾ ਪੇਰੈਂਟਸ ਨੇ ਕਿੱਦਾਂ ਬੱਚੇ ਨੂੰ ਭੇਜਿਆ ਜਾਂ ਵਧੀਆ ਬੈਟਰ ਉਹਨਾਂ ਨੂੰ ਫਿਊਚਰ ਪ੍ਰੋਵਾਈਡ ਕਰਵਾਉਣਾ ਚਾਹੀਦਾ।
ਆਪਣਾ ਹੋਰ ਜ਼ਿਆਦਾ ਔਖਾ ਹੋ ਜਾਵੇਗਾ ਕੈਨੇਡਾ ਦੇ ਵਿੱਚ ਜਾਣ ਦੇ ਇੱਛੁਕ, ਭਾਵੇਂ ਉਹ ਵਿਦਿਆਰਥੀ ਹੋਣ, ਭਾਵੇਂ ਜਾਂ ਉੱਥੇ ਜਾ ਕੇ ਕੰਮ ਕਰਨ ਵਾਲੇ ਕਾਮਿਆਂ ਦੀ ਗੱਲ ਕੀਤੀ ਜਾਵੇ। ਕੈਨੇਡਾ ਸਰਕਾਰ ਲਗਾਤਾਰ ਕੈਂਚੀ ਚਲਾ ਰਹੀ ਹੈ। ਕਦੀ ਫੀਸ ਦੇ ਵਿੱਚ ਵਾਧਾ ਕਰ ਦਿੱਤਾ ਜਾਂਦਾ ਹੈ ਤੇ ਕਦੇ ਕੈਪਿੰਗ ਵਧਾ ਦਿੱਤੀ ਜਾਂਦੀ ਹੈ। ਕੈਪਿੰਗ ਯਾਨੀ ਕਿ ਕਿੰਨੇ ਪਰਮਿਟ ਜਾਰੀ ਕਰਨੇ ਹੈ, ਹਰ ਸਾਲ ਇਸ ਦਾ ਇੱਕ ਟੀਚਾ ਨਿਰਧਾਰਤ ਕੀਤਾ ਜਾਂਦਾ ਹੈ, ਪਰ ਇਸ ਵਾਰ ਇਹ ਕੈਪਿੰਗ ਹੋਰ ਜ਼ਿਆਦਾ ਟਾਈਟ ਕੀਤੀ ਜਾ ਰਹੀ ਹੈ ਕੈਨੇਡਾ ਸਰਕਾਰ ਵੱਲੋਂ। ਅਗਸਤ ਦੇ ਵਿੱਚ ਅਸਥਾਈ ਕਾਮਿਆਂ ਦੀ ਗਿਣਤੀ ਘੱਟ ਕਰਨ ਦਾ ਐਲਾਨ ਪਹਿਲਾਂ ਹੀ ਕਰ ਚੁੱਕੀ ਹੈ ਕੈਨੇਡਾ ਗਵਰਨਮੈਂਟ। ਇਸ ਤੋਂ ਬਾਅਦ ਹੋਰ ਕਾਮਿਆਂ ਦੀ ਗਿਣਤੀ ਘਟਾਵੇਗੀ। ਸਤੰਬਰ ਚ 2025 ਦੇ ਲਈ ਜੋ ਟੀਚਾ ਮਿੱਥਿਆ ਗਿਆ, 45% ਕਟੌਤੀ ਕੀਤੀ ਗਈ ਹੈ। ਅਮਰਜੀਤ ਸਿੰਘ ਬ੍ਰੌਡਵੇ ਇਮੀਗ੍ਰੇਸ਼ਨ ਵੱਲੋਂ ਸਾਡੇ ਨਾਲ ਇਸ ਵੇਲੇ ਫੋਨ ਲਾਈਨ ਤੇ ਜੁੜ ਚੁੱਕੇ ਨੇ, ਇਹਨਾਂ ਮਾਮਲਿਆਂ ਨੂੰ ਲੈ ਕੇ ਮਾਹਰ ਨੇ। ਅਮਰਜੀਤ ਜੀ, ਸਵਾਗਤ ਤੁਹਾਡਾ PTC News ਤੇ। ਤੁਹਾਡੇ ਰਾਹੀਂ ਜਾਣਨਾ ਚਾਹਾਂਗੇ, ਲਗਾਤਾਰ ਕੈਨੇਡੀਅਨ ਗਵਰਨਮੈਂਟ ਜੋ ਸਟੈਪ ਚੁੱਕ ਰਹੀ ਹੈ, ਕਦੇ ਕੈਪਿੰਗ ਵਧਾ ਦਿੱਤੀ ਜਾਂਦੀ ਹੈ ਤੇ ਕਦੇ ਜ਼ਰੂਰਤ ਜਿਹੜੇ ਫੰਡਸ ਚਾਹੀਦੇ ਹੁੰਦੇ ਆ ਉਹ ਫੰਡਸ ਵਧਾ ਦਿੱਤੇ ਜਾਂਦੇ ਤਾਂ ਜੋ ਹੋਰ ਘੱਟ ਵਿਦਿਆਰਥੀ ਕੈਨੇਡਾ ਜਾ ਸਕਣ। ਸੋ ਕਿਸ ਤਰ੍ਹਾਂ ਵੇਖਦੇ ਹੋ ਕੈਨੇਡੀਅਨ ਗਵਰਨਮੈਂਟ ਵੱਲੋਂ ਚੁੱਕੇ ਜਾ ਰਹੇ ਇਹਨਾਂ ਸਟੈਪਸ ਨੂੰ? ਵਿਦਿਆਰਥੀਆਂ ਦੇ ਲਈ ਰਾਹ ਹੋਰ ਕਿੰਨੀ ਜ਼ਿਆਦਾ ਔਖੀ ਹੁੰਦੀ ਵਿਖਾਈ ਦੇ ਰਹੀ ਹੈ ਕੈਨੇਡਾ ਦੇ ਲਈ?
ਦੇਖੋ, ਜਿਹੜਾ ਆਉਣ ਵਾਲਾ ਸਮਾਂ ਹੈ ਕੈਨੇਡਾ ਲਈ, ਕਿਤੇ ਨਾ ਕਿਤੇ ਉਹ ਇਮੀਗ੍ਰੇਸ਼ਨ ਨੂੰ ਘਟਾਉਣਾ ਚਾਹੁੰਦੇ ਨੇ, ਲਿਮਿਟਿਡ ਕਰਨਾ ਚਾਹੁੰਦੇ ਨੇ, ਕਿਉਂਕਿ ਪਿਛਲੇ ਕੁਝ ਸਾਲਾਂ 'ਚ ਬਹੁਤ ਹੀ ਜ਼ਿਆਦਾ ਸਟੂਡੈਂਟ ਉੱਥੇ ਗਿਆ, ਜਿਹਦੇ ਨਾਲ ਸਟੂਡੈਂਟ ਵੀ ਸਫਰ ਕਰ ਰਿਹਾ, ਇਹਦੇ 'ਚ ਕੋਈ ਸ਼ੱਕ ਨਹੀਂ ਆ, ਕਿਉਂਕਿ ਆਪਾਂ ਅਕਸਰ ਸੁਣਦੇ ਹਾਂ ਕਿ ਉੱਥੇ ਅਕੋਮੋਡੇਸ਼ਨ ਦੀ ਪ੍ਰੋਬਲਮ ਹੁੰਦੀ ਹੈ, ਬੱਚਿਆਂ ਨੂੰ ਜੌਬਸ ਲੱਭਣ ਦੀ ਪ੍ਰੋਬਲਮ ਹੁੰਦੀ ਹੈ, ਇਨਫਲੇਸ਼ਨ ਬਹੁਤ ਜ਼ਿਆਦਾ ਹੈ, ਅਨਐਮਪਲੋਇਮੈਂਟ ਹੈ। ਸੋ ਕਿਤੇ ਨਾ ਕਿਤੇ ਉਹ ਨੰਬਰਸ ਨੂੰ ਡ੍ਰੌਪ ਵੀ ਕਰਨਾ ਚਾਹੁੰਦੇ ਔਰ ਕੁਝ ਮੇਜਰ ਕਾਰਨ ਇਹ ਇੱਕ ਪੋਲੀਟੀਕਲ ਮਸਲਾ ਕੈਨੇਡਾ 'ਚ ਬਣ ਚੁੱਕਾ ਹੈ। ਆਉਣ ਵਾਲੇ ਦਿਨਾਂ 'ਚ, ਆਉਣ ਵਾਲੇ ਸਾਲ 'ਚ ਕੈਨੇਡਾ 'ਚ ਇਲੈਕਸ਼ਨ ਨੇ ਔਰ ਇਮੀਗ੍ਰੇਸ਼ਨ, ਹਾਊਸਿੰਗ ਪ੍ਰੋਬਲਮ ਉੱਥੇ ਦਾ ਇੱਕ ਵੱਡਾ ਮਸਲਾ ਬਣ ਚੁੱਕੀ ਹੈ, ਜਿਹਦੇ ਨਾਲ ਟਰੂਡੋ ਸਰਕਾਰ ਆਲਰੇਡੀ ਰਿਸਕ ਤੇ ਹੈ ਕਿ ਉਹ ਦੁਬਾਰਾ ਰਿਪੀਟ ਨਹੀਂ ਹੋਏਗੀ। ਠੀਕ ਹੈ ਜੀ। ਸੋ ਆਪਣੀ ਸਾਖ ਨੂੰ ਬਚਾਉਣ ਲਈ ਵੀ ਕਿਤੇ ਨਾ ਕਿਤੇ ਜਿਹੜੀ ਸਰਕਾਰ ਹੈ ਉਹ ਇਹ ਸਾਰੀਆਂ ਸਖਤੀਆਂ ਲਗਾਤਾਰ ਕਰਦੀ ਜਾ ਰਹੀ ਹੈ ਔਰ ਇਹ ਜਿਹੜਾ ਫਿਲਟਰੇਸ਼ਨ ਪ੍ਰੋਸੈਸ ਉਹ ਅਪਣਾ ਰਹੇ ਨੇ, ਉਹਨਾਂ ਕੰਟਰੀਆਂ ਵਰਗਾ ਹੀ ਹੈ। ਅਗਰ ਆਪਾਂ ਦੇਖੀਏ ਤੇ ਕਿਸੇ ਟਾਈਮ ਯੂਕੇ ਜਾਂ ਆਸਟ੍ਰੇਲੀਆ ਬਹੁਤ ਰਿਲੈਕਸ ਹੁੰਦੇ ਸੀ ਔਰ ਬਾਅਦ ਚ ਵੀ ਹੌਲੀ ਹੌਲੀ ਉਹ ਕੰਟਰੀਆਂ ਵੀ ਯੂਨੀਵਰਸਿਟੀਜ਼ ਤੇ ਆ ਗਈਆਂ ਕਿ ਇੰਟਰਨੈਸ਼ਨਲ ਬੱਚਾ ਸਿਰਫ ਯੂਨੀਵਰਸਿਟੀਆਂ ਚ ਆਵੇ। ਸੋ ਕੈਨੇਡਾ ਵੀ ਹੁਣ ਕਿਸੇ ਤਰੀਕੇ ਨਾਲ ਇਹੀ ਰੁਖ ਕਰ ਰਿਹਾ ਹੈ ਕਿ ਬੱਚਾ ਪ੍ਰਾਈਵੇਟ ਕਾਲਜਾਂ ਨੂੰ ਛੱਡੇ ਔਰ ਬੱਚਾ ਕਿਤੇ ਨਾ ਕਿਤੇ ਸਿਰਫ ਸੀਰੀਅਸ ਐਜੂਕੇਸ਼ਨ ਲਈ ਇੱਥੇ ਆਵੇ, ਮਤਲਬ ਉਹ ਗ੍ਰੈਜੂਏਸ਼ਨ, ਮਾਸਟਰਸ, PhD ਲਈ ਆਵੇ, ਉਹ ਯੂਨੀਵਰਸਿਟੀਜ਼ ਲਈ ਆਵੇ। ਉਹਨਾਂ ਦੇ ਉੱਤੇ ਉਹਨਾਂ ਨੇ ਰਿਲੈਕਸੇਸ਼ਨ ਰੱਖੇ ਨੇ। ਡਿਪਲੋਮਾਸ ਨੂੰ ਕਿਤੇ ਨਾ ਕਿਤੇ ਉਹਨਾਂ ਨੇ ਇਸ ਵਾਰੀ ਡਿਸਕਰੇਜ ਕਰਤਾ ਹੈ ਕਾਫੀ ਹੱਦ ਤੱਕ ਔਰ ਇੱਕ ਥੋੜੀ ਨਜਾਇਜ਼ ਆਪਸ਼ਨ ਪਾਤੀ ਹੈ ਕਿ ਦੁਬਾਰਾ ਆਈਲੈਟਸ ਕਰਨਾ ਪਏਗਾ ਜਦੋਂ ਪੋਸਟ ਸਟੱਡੀ ਵਰਕ ਵੀਜ਼ਾ ਲੈਣਾ ਹੈ, ਜਿਹਦੀ ਕਿ ਰਿਕੁਆਇਰਮੈਂਟ ਟੈਕਨੀਕਲੀ ਦੇਖੀਏ ਤਾਂ ਨਹੀਂ ਹੋਣੀ ਚਾਹੀਦੀ, ਕਿਉਂਕਿ ਜਦੋਂ ਸਟੂਡੈਂਟ ਨੇ ਸਟੱਡੀ ਵੀਜ਼ਾ ਲਿਆ ਸੀ, ਉਹ ਆਈਲੈਟਸ ਕਰਕੇ ਗਿਆ ਸੀ ਔਰ ਉਸ ਤੋਂ ਬਾਅਦ ਉਹ ਇੱਕ ਇੰਗਲਿਸ਼ ਕੰਟਰੀ 'ਚ ਪੜ੍ਹ ਰਿਹਾ, ਇੰਗਲਿਸ਼ ਕੰਟਰੀ 'ਚ ਰਹਿ ਰਿਹਾ, ਤਾਂ ਉਸ ਤੋਂ ਬਾਅਦ ਦੁਬਾਰਾ 5 ਬੈਂਡ ਜਾਂ 6 ਬੈਂਡ ਲੈਣੇ ਵੈਸੇ ਤਾਂ ਸਟੂਡੈਂਟ ਲਈ ਕੋਈ ਵੱਡੀ ਗੱਲ ਨਹੀਂ, ਬਟ ਉਹ ਸਿਰਫ ਇੱਕ ਕਮਾਈ ਬਣ ਗਈ। ਆਈਲੈਟਸ ਦਾ ਐਗਜ਼ਾਮ ਦਿੱਤਾ ਜਾਏਗਾ, ਪੀਟੀਈ ਦਾ ਦਿੱਤਾ ਜਾਏਗਾ ਤੇ ਕਿਤੇ ਨਾ ਕਿਤੇ ਇਨਕਮ ਹੀ ਕ੍ਰੀਏਟ ਹੋ ਰਹੀ ਹੈ ਵੱਡੀਆਂ ਕੰਪਨੀਆਂ ਨੂੰ, ਬਟ ਬੱਚੇ ਦਾ ਉਹਦੇ ਨਾਲ ਕੋਈ ਫਰਕ ਨਹੀਂ ਪੈ ਰਿਹਾ। ਸੋ ਇੱਕ ਹਰਾਸਮੈਂਟ ਡੈਫੀਨਿਟਲੀ ਕਿਤੇ ਨਾ ਕਿਤੇ ਹੈਗੀ ਹੈ ਔਰ ਕੈਨੇਡਾ ਕਾਫੀ ਬੱਚੇ ਡਿਸਕਰੇਜ ਵੀ ਕਰ ਚੁੱਕੇ ਨੇ, ਕਿਉਂਕਿ ਜਿੰਨਾ ਟਾਰਗੇਟ ਕੈਨੇਡਾ ਨੇ ਰੱਖਿਆ ਸੀਗਾ ਪਿਛਲੇ ਸਾਲ ਕਿ ਅਸੀਂ 4,85,000 ਦੇ ਲਾਗੇ ਵੀਜ਼ੇ ਦੇਣੇ ਆ, ਓਨਾ ਵੀਜ਼ਾ ਤਾਂ ਬੱਚਿਆਂ ਨੇ ਅਪਲਾਈ ਨਹੀਂ ਕੀਤਾ ਇਸ ਵਾਰੀ। ਬੱਚੇ ਆਲਰੇਡੀ ਕਾਫੀ ਨੈਗੇਟਿਵ ਮੋਡ 'ਤੇ ਚੱਲ ਰਹੇ ਨੇ। ਅਗਰ ਆਪਾਂ ਦੇਖੀਏ, ਲੋਕਲ ਕਾਲਜਾਂ ਦੀਆਂ ਐਡਮਿਸ਼ਨਸ ਅਪ ਹੋ ਚੁੱਕੀਆਂ ਨੇ।
ਬਿਲਕੁਲ ਅਮਰਜੀਤ ਜੀ, ਇਹ ਤੁਸੀਂ ਵੱਡਾ ਪੁਆਇੰਟ ਚੁੱਕਿਆ ਹੈ ਕਿ ਕੈਨੇਡਾ ਗਵਰਨਮੈਂਟ ਨੇ ਭਾਵੇਂ ਕੈਪਿੰਗ ਲਾਈ ਸੀ, ਪਰ ਬੱਚੇ ਖੁਦ ਹੁਣ ਡਿਸਕਰੇਜ ਫੀਲ ਕਰ ਰਹੇ ਹੈ।
ਠੀਕ ਹੈ ਜੀ।
ਕੀ ਸਮਝਦੇ ਹੋ, ਜਿਹੜੇ ਤਮਾਮ ਜਿਹੜੇ ਐਸਪੀਰੇਸ਼ਨਸ ਲੈ ਕੇ ਆਉਂਦੇ ਨੇ, ਜਿਹੜੇ ਐਸਪੀਰੈਂਟਸ ਨੇ, ਜਿਹੜੇ ਕੈਨੇਡਾ ਜਾਣ ਦੇ ਇੱਛੁਕ ਵੀ ਨੇ, ਉਹਨਾਂ ਨੂੰ ਫਿਰ ਹੋਰ ਕੀ ਕੁਝ ਆਪਸ਼ਨਸ ਦਿੱਤੀਆਂ ਜਾਂਦੀਆਂ ਕਿ ਵਾਕਈ 'ਚ ਹੀ ਕੈਨੇਡਾ 'ਚ ਜਾਣਾ ਓਨਾ ਫਾਇਦੇਮੰਦ ਸਿੱਧ ਹੋਵੇਗਾ ਵੀ ਜਿੰਨਾ ਉਹਨਾਂ ਦੇ ਦਿਲ ਦੇ ਵਿੱਚ ਐਸਪੀਰੇਸ਼ਨਸ ਹੈ, ਜਾਂ ਫਿਰ ਦੂਜੀ ਕੰਟਰੀਜ਼ ਦੇ ਲਈ ਹੁਣ ਮੋਟੀਵੇਟ ਕੀਤਾ ਜਾ ਰਿਹਾ?
ਹਾਂ, ਦੇਖੋ, ਬੱਚੇ ਕਿਤੇ ਨਾ ਕਿਤੇ ਹੁਣ ਦੂਜੀ ਕੰਟਰੀਜ਼ ਵੱਲ ਮੋਟੀਵੇਟ ਤਾਂ ਹੁੰਦੇ ਹੀ ਹੈ, ਕਿਉਂਕਿ ਬਹੁਤ ਸਾਰਾ ਜਾਂ ਆਪਾਂ ਕਹਿ ਲਈਏ ਮੈਜੋਰਿਟੀ ਆਫ ਸਟੂਡੈਂਟ ਉਹ ਹੁੰਦਾ ਹੈ ਜਿਹੜਾ ਈਜ਼ੀ ਪ੍ਰੋਸੈਸ ਲੱਭਦਾ ਹੁੰਦਾ ਹੈ, ਈਜ਼ੀ PR ਲੱਭਦਾ ਹੁੰਦਾ ਹੈ, ਘੱਟ ਖਰਚਾ ਲੱਭਦਾ ਹੁੰਦਾ ਹੈ।
ਹੂੰ ਹੂੰ ਜੀ ਜੀ
ਤੇ ਉਹ ਕਿਤੇ ਨਾ ਕਿਤੇ ਬੱਚਾ ਹੁਣ ਫਿਨਲੈਂਡ ਵਰਗੀ ਕੰਟਰੀ ਵੱਲ ਕਾਫੀ ਮੂਵ ਹੋ ਰਹੇ ਨੇ ਬੱਚੇ, ਬੱਚੇ ਯੂਕੇ ਵੱਲ ਵੀ ਦੇਖ ਰਹੇ ਨੇ, ਯੂਐਸ ਵੱਲ ਬਹੁਤ ਜ਼ਿਆਦਾ ਬੱਚਿਆਂ ਦਾ ਝੁਕਾਅ ਵੱਧਦਾ ਜਾ ਰਿਹਾ। ਸੋ ਬੱਚੇ ਸੈਕਿੰਡ ਆਪਸ਼ਨ ਵੀ ਦੇਖ ਰਹੇ ਨੇ, ਬਟ ਜਿਹੜੇ ਬੱਚੇ ਹੁਣ ਕੈਨੇਡਾ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਆਸਟ੍ਰੇਲੀਆ ਜਾਣ ਵਾਲੇ ਸਟੂਡੈਂਟ ਵਾਂਗੂ, ਯੂਕੇ ਜਾਣ ਵਾਲੇ ਸਟੂਡੈਂਟ ਵਾਂਗੂ ਪਹਿਲਾਂ ਹੀ ਪ੍ਰੀ ਫਿਕਸ ਹੋ ਕੇ ਜਾਣਾ ਪਏਗਾ ਕਿ ਭਾਈ ਮੈਂ ਚੰਗੀ ਐਜੂਕੇਸ਼ਨ ਲੈਣੀ ਹੈ, ਚੰਗਾ ਕਰੀਅਰ ਬਣਾਉਣਾ ਹੈ। ਹੁਣ ਉੱਥੇ ਜੁਗਾੜਾਂ ਵਾਲੇ ਸਿਸਟਮ ਸਭ ਤੋਂ ਪਹਿਲਾਂ ਬੰਦ ਹੋ ਰਹੇ ਨੇ।
ਹੂੰ
ਜਿੱਥੇ ਜਿੱਥੇ ਵੀ ਸਟੂਡੈਂਟ ਦਾ ਜੁਗਾੜ ਚੱਲ ਜਾਂਦਾ ਸੀ, ਪ੍ਰਾਈਵੇਟ ਕਾਲਜ ਫੜ ਲੈਂਦਾ ਸੀ, ਘੱਟ ਫੀਸ 'ਤੇ ਚਲੇ ਜਾਂਦਾ ਸੀ, ਹਨਾ, ਛੋਟੇ ਮੋਟੇ ਕੋਰਸ 'ਚ ਚਲੇ ਜਾਂਦਾ ਸੀਗਾ, ਤਾਂ ਉਹਨਾਂ ਚੀਜ਼ਾਂ ਦੇ ਥਰੂ ਰਸਤੇ ਜਿਹੜੇ ਸੈਟਲਮੈਂਟ ਦੇ ਨੇ, ਉਹ ਕਿਤੇ ਨਾ ਕਿਤੇ ਟਫ ਕੀਤੇ ਜਾ ਰਹੇ ਨੇ।
ਜੀ ਜੀ ਹੂੰ ਹੂੰ ਬਿਲਕੁਲ
ਬਟ ਜਿਹੜਾ ਸਹੀ ਪ੍ਰੋਪਰ ਇੰਟਰਨੈਸ਼ਨਲੀ ਇੱਕ ਸਟੈਂਡਰਡ ਰਸਤਾ ਆ ਕਿ ਤੁਸੀਂ ਗ੍ਰੈਜੂਏਸ਼ਨ ਕਰੋ, ਮਾਸਟਰਸ ਕਰੋ, PhD ਕਰੋ, ਉਹਨੂੰ ਲੈ ਕੇ ਉਨੀ ਜ਼ਿਆਦਾ ਸਖਤਾਈ ਨਹੀਂ ਹੈ।
ਜੀ ਹੂੰ ਹੂੰ
ਔਰ ਪਲੱਸ ਜਿਹੜਾ ਸਪਾਊਸ ਵਾਲਾ ਆ, ਉਹਦੇ ਤੇ ਵੀ ਸਖਤਾਈ ਕੀਤੀ ਗਈ। ਆਪਾਂ ਸਾਰੇ ਜਾਣਦੇ ਹਾਂ ਕਿ ਕਿੰਨੇ ਲੋਕ ਫੇਕ ਮੈਰਿਜਸ ਕਰਕੇ ਸਟੱਡੀ ਵੀਜ਼ਾ ਲੈਣ ਦੀਆਂ ਕੋਸ਼ਿਸ਼ਾਂ ਕਰਦੇ ਨੇ।
ਜੀ ਜੀ ਬਿਲਕੁਲ
ਠੀਕ ਹੈ ਜੀ। ਸੋ ਕਿਤੇ ਨਾ ਕਿਤੇ ਉਹ ਜਿਹੜਾ ਫੇਕ ਮੈਰਿਜ ਵਾਲਾ ਟ੍ਰੈਂਡ ਹੈ, ਉਹ ਉਲਟਾ ਪੈ ਰਿਹਾ ਹੁਣ ਲੋਕਾਂ ਦੇ ਉੱਤੇ। ਸੋ ਐਸੇ ਲਈ ਜਿਹੜੀ ਸਪਾਊਸ ਵੀਜ਼ਾ ਦੇ ਉੱਤੇ ਆ, ਉਹ ਸਖਤਾਈ ਜਿਹੜੀ ਹੈ ਅਪਲਾਈ ਹੋਈ ਹੈ।
ਸੋ ਆਉਣ ਵਾਲੇ ਸਮੇਂ 'ਚ ਕੈਨੇਡਾ ਜਾਊਗਾ ਹੀ ਫਿਲਟਰਡ ਬੱਚਾ, ਜਿੱਦਾਂ ਅੱਜ ਦੀ ਡੇਟ 'ਚ ਆਸਟ੍ਰੇਲੀਆ ਪਿਛਲੇ 2-3 ਸਾਲਾਂ ਤੋਂ ਫਿਲਟਰਡ ਸਟੂਡੈਂਟ ਜਾਂਦਾ ਹੈ, ਯੂਕੇ ਫਿਲਟਰਡ ਜਾਂਦਾ ਹੈ। ਸੋ ਹੁਣ ਕੈਨੇਡਾ ਵੀ ਉਸੇ ਕਤਾਰ 'ਚ ਆ ਗਿਆ। ਹੁਣ ਉਹ ਜਿਹੜਾ ਕਹਿ ਲਈਏ ਈਜ਼ੀ ਸੌਖਾ ਪ੍ਰੋਸੈਸ ਸੀਗਾ, ਉਹ ਕਿਤੇ ਨਾ ਕਿਤੇ ਔਖਾ ਹੋਊਗਾ।
ਪਰ ਇੱਕ ਮੋਟੇ ਤੌਰ ਤੇ ਅਮਰਜੀਤ ਜੀ, ਇੱਕ ਸੰਖੇਪ ਦੇ ਵਿੱਚ ਲਾਸਟ ਸਵਾਲ ਤੁਹਾਡੇ ਕੋਲ ਲੈਣਾ ਚਾਹਾਂਗੇ ਕਿ ਫੰਡਸ ਪਹਿਲੇ ਕਿੰਨੇ ਚਾਹੀਦੇ ਹੁੰਦੇ ਸੀ, ਹੁਣ ਫੰਡਸ ਦੇ ਵਿੱਚ ਕਿੰਨਾ ਜ਼ਿਆਦਾ ਵਾਧਾ ਕਰ ਦਿੱਤਾ ਹੈ ਤੇ ਕੈਪਿੰਗ ਕਿੰਨੀ ਜ਼ਿਆਦਾ ਵਧਾ ਦਿੱਤੀ ਗਈ ਹੈ ਕੈਨੇਡੀਅਨ ਗਵਰਨਮੈਂਟ ਵੱਲੋਂ?
ਔਰ ਹੁਣ ਦੇਖੋ, ਇਹ ਪੋਲੀਟੀਕਲ ਚੀਜ਼ ਹੈ। ਕੈਨੇਡਾ ਨੇ ਪਹਿਲਾਂ ਹੀ ਪਤਾ ਸੀ ਕਿ ਉਹਨੇ ਨੰਬਰ ਘਟਾਉਣੇ ਆ।
ਹੂੰ ਹੂੰ
ਸੋ ਨੰਬਰ ਘਟਾਉਣ ਤੋਂ ਪਹਿਲਾਂ ਹੀ ਉਹਨੇ ਲਿਵਿੰਗ ਕੋਸਟ ਨੂੰ ਵਧਾ ਦਿੱਤਾ ਤਾਂ ਕਿ ਉਹਦੇ ਕੋਲ ਜਿਹੜਾ ਪੈਸਾ ਹੁੰਦਾ ਉਹਦੇ ਬੈਂਕਾਂ 'ਚ ਉਹ ਨਾ ਘਟੇ, ਉਹਦਾ ਇਕਨੋਮਿਕ ਲਾਸ ਨਾ ਹੋਵੇ ਗਵਰਨਮੈਂਟ ਦਾ।
ਹੂੰ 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 ਹੂੰ
ਸੋ ਪਹਿਲਾਂ 10,000 ਆਪਣੇ ਡਾਲਰ ਬੱਚਾ ਦੇ ਕੇ, ਤਕਰੀਬਨ 6, 6.5 ਲੱਖ ਰੁਪਈਆ GIC ਦੇ ਕੇ ਬੱਚਾ ਚਲੇ ਜਾਂਦਾ ਸੀ।
ਹੂੰ ਹੂੰ
ਹੁਣ ਉਹ GIC ਬੱਚੇ ਨੂੰ 13 ਲੱਖ ਤੱਕ ਚਲੇ ਜਾਂਦੀ ਹੈ।
ਠੀਕ ਹੈ, ਡਬਲ ਹੋ ਗਿਆ ਆਲਮੋਸਟ।
ਸੋ ਬੱਚਾ ਵੀ ਅੱਧਾ ਹੋ ਗਿਆ, ਲੇਕਿਨ ਉਹਨਾਂ ਨੇ ਆਪਣੀ ਕਮਾਈ ਜਿਹੜੀ GIC ਨਾਲ ਉੱਥੇ ਪੈਸਾ ਬੈਂਕਾਂ 'ਚ ਹੋਲਡ ਹੁੰਦਾ ਸੀ, ਉਹ ਡਬਲ ਕਰ ਲਿਆ।
ਬਿਲਕੁਲ।
ਸੋ ਕੈਨੇਡਾ ਦਾ ਲਾਸ ਕਿਤੇ ਨਹੀਂ ਹੋਇਆ, ਲਾਸ ਬੱਚੇ ਦਾ ਹੋਇਆ ਜਾਂ ਬੱਚੇ ਦਾ ਐਕਸਪੈਂਸ ਵਧਿਆ।
ਹੂੰ ਹੂੰ ਬਿਲਕੁਲ ਬਿਲਕੁਲ ਆਪਣੇ ਜੀ ਜੀ
ਠੀਕ ਹੈ ਜੀ। ਸੋ ਬਜਟ ਜਿਹੜਾ ਹੈ, ਅੱਜ ਦੀ ਡੇਟ ਤੇ ਗੱਲ ਕਰੀਏ ਤਾਂ ਸਭ ਤੋਂ ਮਹਿੰਗਾ ਹੋ ਚੁੱਕਾ ਹੈ ਕੈਨੇਡਾ ਸਟੱਡੀ ਵੀਜ਼ਾ।
ਹੂੰ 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 ਬਿਲਕੁਲ ਸਮਝ ਚ ਆਉਂਦਾ ਹੈ ਕਿ ਜਿਸ ਢੰਗ ਦੇ ਨਾਲ ਕੈਨੇਡਾ ਦੀ ਇਹ ਸਰਕਾਰ ਕਦਮ ਚੁੱਕ ਰਹੀ ਹੈ, ਬੱਚਿਆਂ ਦੇ ਲਈ ਇਹ ਰਾਹ ਸੌਖੀ ਨਹੀਂ ਰਹਿ ਗਈ।
ਠੀਕ ਹੈ ਜੀ। ਸੋ ਡੈਫੀਨਿਟਲੀ ਅਗਰ ਇਹ ਸਭ ਤੋਂ ਮਹਿੰਗਾ ਹੈ ਤਾਂ
ਪਰ ਉਮੀਦ ਇਹੀ ਕਰਦੇ ਹਾਂ ਕਿ ਜਿਹੜੇ ਸਟੂਡੈਂਟਸ ਵੀ ਹੈ, ਉਹ ਕਈ ਦੂਸਰੇ ਦੇਸ਼ ਦਾ ਵਿਕਲਪ ਜ਼ਰੂਰ ਚੂਜ਼ ਕਰਨ ਦੇ ਵਿੱਚ ਥੋੜੀ ਸੌਖ ਖੁਦ ਨੂੰ ਮਹਿਸੂਸ ਕਰਨਗੇ। ਫਿਲਹਾਲ ਬੇਹੱਦ ਸ਼ੁਕਰੀਆ ਅਮਰਜੀਤ ਜੀ, ਸਾਡੇ ਨਾਲ ਐਸੇ ਸਾਰੀ ਜਾਣਕਾਰੀ ਨੂੰ, ਐਸੇ ਸਾਰੀ ਨੌਲੇਜ ਨੂੰ ਸ਼ੇਅਰ ਕਰਨ ਦੇ ਲਈ। ਤਾਂ ਬ੍ਰੌਡਵੇਜ਼ ਇਮੀਗ੍ਰੇਸ਼ਨ ਤੋਂ ਅਮਰਜੀਤ ਸਿੰਘ ਦੱਸ ਰਹੇ ਸੀ ਕਿ ਕਿਸ ਢੰਗ ਦੇ ਨਾਲ ਕੈਨੇਡੀਅਨ ਗਵਰਨਮੈਂਟ ਨੇ ਆਪਣਾ ਫਾਇਦਾ ਤਾਂ ਸੋਚਿਆ ਹੀ ਹੈ, ਪਰ ਨਾਲ ਦੇ ਨਾਲ ਇਹ ਇੱਕ ਪੋਲੀਟੀਕਲ ਡਿਸੀਜਨ ਜ਼ਿਆਦਾ ਵਿਖਾਈ ਦਿੰਦਾ ਜਸਟਿਨ ਟਰੂਡੋ ਗਵਰਨਮੈਂਟ ਦਾ ਕਿ ਕੈਪਿੰਗ ਵਧਾ ਦਿੱਤੀ ਗਈ ਹੈ, ਘੱਟ ਵੀਜ਼ੇ, ਘੱਟ ਪਰਮਿਟ ਜਾਰੀ ਕੀਤੇ ਜਾਣਗੇ ਤੇ ਨਾਲ ਦੇ ਨਾਲ ਜਿਹੜੇ ਫੰਡਸ ਦੀ ਰਿਕੁਆਇਰਮੈਂਟ ਹੁੰਦੀ ਹੈ, ਉਹ ਲਗਾਤਾਰ ਵਧਾਈ ਜਾ ਰਹੀ ਹੈ।